ਕਿ ਇਹ ਤਸਵੀਰਾਂ ਜਿਹੜੀਆਂ ਇਹ ਦੀਨਾਨਗਰ ਦੀਆਂ ਨੇ ਔਰ ਇਹ ਕਰੇਟਾ ਗੱਡੀ ਆ ਜਿਸ ਨੇ ਬਹੁਤ ਵੱਡੇ ਇਨਸੀਡੈਂਟ ਕਰ ਦਿੱਤੇ ਦੀਨਾਨਗਰ ਦੇ ਵਿੱਚ। ਕੁਝ ਨਾ ਕੁਝ ਬੰਦੇ ਜਿਹੜੇ ਆ ਜ਼ਿਆਦਾ ਇੰਜਰੀ ਹੋ ਗਏ ਨੇ ਔਰ ਕੁਝ ਲੜਕੀਆਂ ਜੋ ਹੈ ਦੀਨਾਨਗਰ ਥਾਣੇ ਦੇ ਕੋਲ ਉਸ ਨੂੰ ਵੀ ਰੋਡ ਦੇ ਉੱਤੇ ਜਿਹੜਾ ਵਾ ਉਹ ਹਿੱਟ ਕੀਤਾ ਗਿਆ। ਔਰ ਕਰੇਟਾ ਗੱਡੀ ਕਿੱਥੋਂ ਦੀ ਆ, ਪੁਲਿਸ ਜਿਹੜੀ ਆ ਲਗਾਤਾਰ ਛਾਣਬੀਨ ਕਰ ਰਹੀ ਆ ਔਰ ਬੰਦੇ ਜਿਹੜੇ ਆ ਦੱਸਦੇ ਆ ਕਿ ਕਵਰ ਕੀਤੇ ਗਏ ਆ, ਬੰਦੇ ਫੜੇ ਗਏ ਆ। ਕਿੱਥੋਂ ਦੇ ਬੰਦੇ ਨੇ, ਉਹ ਵੀ ਜਾਣਕਾਰੀ ਜਿਹੜੀ ਆ ਉਹ ਤੁਹਾਨੂੰ ਦਿੰਨੇ ਆ। ਔਰ ਤਸਵੀਰਾਂ ਦੱਸ ਦਈਏ ਕਿ ਦੀਨਾਨਗਰ ਦੇ ਵਿੱਚ ਵੇਖ ਸਕਦੇ ਹੋ, ਇਸ ਵੇਲੇ ਐਸਐਸਐਮ ਕਾਲਜ ਦੇ ਸਾਹਮਣੇ, ਐਸਐਸਐਮ ਕਾਲਜ ਦੇ ਸਾਹਮਣੇ ਖੜੇ ਆ ਔਰ ਹਜੂਮ ਜੋ ਹੈ, ਜੋ ਹਜੂਮ ਹੈ, ਆਵਾਜਾਈ ਵਾਲੇ ਲੋਕ ਨੇ, ਸਭ ਖੜੇ ਨੇ। ਔਰ ਵੇਖ ਸਕਦੇ ਹੋ ਜਾਮ ਤੇ ਜਾਮ ਲੱਗੇ ਹੋਏ ਨੇ ਕਿ ਦੀਨਾਨਗਰ ਵਿੱਚ ਬਹੁਤ ਵੱਡਾ ਐਕਸੀਡੈਂਟ ਜਿਹੜਾ, ਬਹੁਤ ਵੱਡਾ ਹਾਦਸਾ ਹੋ ਗਿਆ। ਔਰ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ। ਔਰ ਆਹ ਗੱਡੀ ਵੇਖ ਸਕਦੇ ਹੋ, ਜਿਸ ਗੱਡੀ ਨੇ ਇਹ ਜ਼ਬਰਦਸਤ ਹਾਦਸਾ ਕੀਤਾ ਔਰ ਕਿੱਥੇ ਕਿੱਥੇ ਬਾਕੀ ਇੰਜਰੀਆਂ ਹੋਈਆਂ ਨੇ, ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਔਰ ਬਾਰ-ਬਾਰ, ਬਾਰ-ਬਾਰ ਜਿਹੜੀ ਆ ਹਰ ਰਿਪੀਟ ਕਰਾਂਗੇ ਕਿ ਕਿੰਨਾ ਹਾਦਸਾ ਵੱਡਾ ਸੀ। ਦੱਸ ਦਈਏ ਕਿ ਪਿੱਛੇ ਹੋ ਕੇ ਫਿਰ ਕਵਰ ਕੀਤਾ ਜਾਵੇ ਕਿ ਦੀਨਾਨਗਰ ਥਾਣੇ ਦੇ ਕੋਲ ਇੱਕ ਦੋ ਲੇਡੀ ਨੂੰ ਜਿਹੜਾ ਹਿੱਟ ਕੀਤਾ ਗਿਆ, ਫਿਰ ਅੱਗੇ ਆ ਕੇ ਇੱਕ ਕਾਰ ਹੈ ਜਿਹੜੀ ਉਹ ਪੂਰੀ ਤਰ੍ਹਾਂ ਭੰਨੀ ਗਈ ਆ। ਆਹ ਵੇਖ ਸਕਦੇ ਹੋ, ਇਸ ਦੇ ਵਿੱਚ ਮਾਰੀ ਗਈ ਆ। ਔਰ ਕਿਹੜੇ ਪਰਿਵਾਰ ਦੇ ਮੁੰਡੇ ਨੇ, ਅਜੇ ਕੋਈ ਜਾਣਕਾਰੀ ਨਹੀਂ ਮਿਲ ਸਕੀ। ਔਰ ਗੱਡੀ ਨੇ ਬਹੁਤ ਸਾਰੇ ਬੰਦਿਆਂ ਨੂੰ ਹਿੱਟ ਕੀਤਾ ਔਰ ਇੱਥੇ ਕਿੰਨੀਆਂ ਇੰਜਰੀਆਂ ਹੋਈਆਂ ਨੇ, ਐਂਬੂਲੈਂਸ ਵੀ ਪਹੁੰਚ ਗਈ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਤਸਵੀਰਾਂ ਵਿਖਾਈਆਂ ਜਾਣ ਕਿ ਐਂਬੂਲੈਂਸ ਜਿਹੜੀ ਆ ਉਹ ਵੀ ਪਹੁੰਚ ਗਈ ਆ। ਔਰ ਬਹੁਤ ਪੁਲਿਸ ਜਿਹੜੀ ਆ, ਪੁਲਿਸ ਲਗਾਤਾਰ ਜਿਹੜੀ ਆ ਉਹ ਕਵਰ ਕਰ ਰਹੀ ਆ ਕਿ ਕਿੰਨਾ ਵੱਡਾ ਇਨਸੀਡੈਂਟ ਹੋਇਆ, ਕਿਹੜਾ ਕਿਹੜਾ ਇਸ ਇਨਸੀਡੈਂਟ ਦੇ ਵਿੱਚ ਆਇਆ ਔਰ ਐਕਸੀਡੈਂਟ ਜਿਹੜਾ ਉਹ ਵੱਡਾ ਹੋ ਗਿਆ। ਔਰ ਤਸਵੀਰਾਂ ਲਗਾਤਾਰ ਤੁਹਾਨੂੰ ਵਿਖਾ ਰਹੇ ਆ ਕਿ ਦੀਨਾਨਗਰ ਥਾਣੇ ਦੀ ਸਾਰੀ ਪੁਲਿਸ ਜਿਹੜੀ ਆ ਇਸੇ ਹੀ ਕਾਰਜ ਵਿੱਚ ਲੱਗੀ ਹੋਈ ਆ ਕਿ ਬੰਦੇ ਜਿਹੜੇ ਆ ਉਹ ਕਵਰ ਕੀਤੇ ਜਾਣ। ਔਰ ਸਾਰੀਆਂ ਤਸਵੀਰਾਂ ਜਿਹੜੀਆਂ, ਸਾਰੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਦੀਨਾਨਗਰ ਦੀਆਂ। ਔਰ ਵੱਧ ਤੋਂ ਵੱਧ ਖਬਰਾਂ ਜਿਹੜੀਆਂ ਇਹ ਸ਼ੇਅਰ ਕਰ ਦਿਓ ਤਾਂ ਜੋ ਲੋਕ ਜਾਗਰੂਕ ਹੋ ਜਾਣ ਕਿ ਰੋਡ ਦੇ ਉੱਤੇ ਜਿਹੜੀ ਸੇਫਟੀ ਆ ਉਹ ਬਹੁਤ ਜ਼ਰੂਰੀ ਆ, ਹਰ ਬੰਦੇ ਨੂੰ ਧਿਆਨ ਨਾਲ ਚੱਲਣਾ ਪਏਗਾ। ਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।